ਪੂਰੇ ਪ੍ਰੋਪਰ ਪਏ ਨੇ ਸਾਰਿਆਂ ਦੇ। ਜਿੰਨਾ ਸਮਾਨ ਚੋਰੀ ਕਰਕੇ ਆਏ ਨੇ, ਸਾਰੇ ਰਲ ਕੇ ਲੈ ਕੇ ਆਏ ਨੇ। ਮਾਮਲੇ ਸਾਰੇ ਇਹਦੇ ਵਿੱਚ ਦੋਸ਼ੀ ਨੇ, ਦੋਸ਼ੀ ਕਰਾਰ ਦਿੰਦੇ ਹਾਂ ਸਾਰਿਆਂ ਦੇ ਸਖਤ।
ਦੇਖੋ ਜੀ, ਅ ਸਾਨੂੰ ਤੱਕ ਲਗਭਗ ਛੇ ਮਹੀਨੇ ਹੋ ਗਏ ਇਹ ਲੜਾਈ ਲੜਦਿਆਂ, ਤਿੰਨ ਚਾਰ ਵਾਰ ਐਕਸ਼ਨ ਹੋ ਚੁੱਕਿਆ। ਪਹਿਲਾਂ ਉਹਦੇ ਦੁਕਾਨ 'ਚੋਂ ਅਸੀਂ ਟਰਾਲੀ ਦਾ ਸਮਾਨ ਚੱਕਿਆ, ਉਦੋਂ ਬਾਅਦ ਡਿਪਟੀ ਮੈਡਮ ਦੇ ਗੇਟ ਮੂਹਰੇ ਵੀ ਇਹ ਤੇ ਕਾਰਵਾਈ ਪਾ ਦਿਓ ਯਾਰ, ਇਹਦੀਆਂ ਕਾਲੀਆਂ ਕਰਤੂਤਾਂ ਬਹੁਤ ਨੇ, ਪਰ ਇਹਦਾ ਪੱਖ ਪੂਰਦੇ ਰਹੇ ਨੇ। ਅੱਜ ਬਾਈ ਜਾਣੀ ਇਹਦਾ ਜਿਹੜਾ ਦਫਨ ਕੀਤਾ ਹੋਇਆ ਸਾਡਾ ਸਮਾਨ ਕਢਵਾ ਕੇ ਆਹ ਲੋਕਾਂ ਦੇ ਸਾਹਮਣੇ ਜਿਹਦੀਆਂ ਕਰਤੂਤਾਂ ਨੇ ਜਿਹੜੀਆਂ ਜੱਗ ਜ਼ਾਹਰ ਕੀਤੀਆਂ ਆਪਾਂ ਨੇ। ਇੱਥੇ ਦਾ ਇਕੱਲਾ ਅਸੀਂ ਇਹ ਨਹੀਂ ਕਹਿ ਸਕਦੇ ਕਿ ਪੰਕਜ ਪੱਪੂ ਜ਼ਿੰਮੇਵਾਰ ਆ ਬਾਈ, ਇੱਥੇ ਦਾ ਪੂਰਾ ਜਿਹੜਾ ਨਗਰ ਕੌਂਸਲ ਆ, ਜਿਹੜਾ ਇੱਥੇ ਦੇ ਮੁਲਾਜ਼ਮ ਆ ਬਾਈ, ਇੱਥੇ ਦੇ ਵਿਧਾਇਕ dev maan ਨੇ, ਉਹ ਬਾਈ ਜ਼ਿੰਮੇਵਾਰ ਨੇ, ਕਿਉਂਕਿ ਜਿੰਨਾ ਦੇਖਿਆ ਤੁਸੀਂ ਆਪਣੀ ਢੂਹੀ ਕਿਵੇਂ ਥੱਪ ਪਾਉਂਦਾ ਮਾੜੀਆਂ ਮਾੜੀਆਂ ਗੱਲਾਂ ਬਾਤੇ। ਜਦੋਂ ਬਾਈ ਕਾਲੀਆਂ ਕਰਤੂਤਾਂ ਹੁੰਦੀਆਂ ਨੇ ਫਿਰ ਕਿਉਂ ਨਹੀਂ ਜ਼ਿੰਮੇਵਾਰੀ ਲੈਂਦਾ ਹੈਗਾ? ਅਸੀਂ ਤਾਂ ਪੂਰੀ ਜ਼ਿੰਮੇਵਾਰੀ ਜਿਹੜੀ ਨਾਭੇ ਦੀ ਆ ਇਹ ਗੁਰਦੇਵ ਮਾਨ ਦੇ ਸਿਰ ਮੜ੍ਹਦੇ ਆ, ਕਿਉਂਕਿ ਉਹਨਾਂ ਦੀ ਰਹਿਨਮਾਈ ਹੇਠ ਇਹ ਸੁਜਾਤਾ ਚਾਵਲਾ ਤੇ ਪੰਕਜ ਪ- ਪ- ਪੱਪੂ ਨੇ ਬਈ ਚੋਰੀ ਦਾ ਕੰਮ ਕੀਤਾ, ਔਰ ਇੱਥੇ ਦਾ ਜਿਹੜਾ ਈਓ ਗੁਰਚਰਨ ਸਿੰਘ ਆ ਬਾਈ, ਉਹ ਜ਼ਿੰਮੇਵਾਰ ਆ ਇਸ ਚੀਜ਼ ਦਾ।